ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਲੇ ਆਪ ਹੀ ਬਣੇ ਨਸ਼ਾ ਤਸਕਰ। ਫਿਲੌਰ ਵਿਖੇ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਕਰਕੇ ਪੰਜਾਬ ਪੁਲਿਸ ਅਕੈਡਮੀ ਬਹੁਤ ਸੁਰਖੀਆਂ ਵਿੱਚ ਆ ਰਹੀ ਸੀ, ਪਰ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀ ਇਸ ਵੱਲ ਧਿਆਨ ਨਹੀਂ ਦੇ ਰਹੇ ਸਨ। ਪਰ ਹੁਣ ਪਾਣੀ ਸਿਰ ਤੋਂ ਲੰਘਣ ਕਰਕੇ ਪੰਜਾਬ ਸਰਕਾਰ ਅਤੇ ਆਲਾ ਅਧਿਕਾਰੀ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਦੋਂ ਪੁਲਿਸ ਅਕੈਡਮੀ ਫਿਲੌਰ ਵਿੱਚ ਬਤੌਰ ਕਾਂਸਟੇਬਲ ਡਿਊਟੀ ਦੇ ਰਿਹਾ ਰਮਨਦੀਪ ਸਿੰਘ ਪਿਛਲੇ ਕਾਫੀ ਸਮੇਂ ਤੋਂ ਚਿੱਟੇ ਦਾ ਨਸ਼ਾ ਕਰਨ ਕਰਕੇ ਬੁਰੀ ਤਰ੍ਹਾਂ ਬਿਮਾਰ ਹੋ ਗਿਆ, ਜੋ ਕਿ ਅਜੇ ਵੀ BDMC ਹਸਪਤਾਲ ਲੁਧਿਆਣਾ ਵਿਖੇ ਜੇਰੇ ਇਲਾਜ ਹੈ, ਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਮੈਨੂੰ ਨਸ਼ੇ ਤੇ ਲਾਉਣ ਵਾਲਾ ਕੋਈ ਹੋਰ ਨਹੀਂ ਬਲਕਿ ਪੁਲਿਸ ਅਕੈਡਮੀ ਵਿੱਚ ਹੈੱਡ ਕਾਂਸਟੇਬਲ ਵਜੋਂ ਡਿਊਟੀ ਨਿਭਾ ਰਿਹਾ ਸ਼ਕਤੀ ਕੁਮਾਰ ਅਤੇ 4 ਕਲਾਸ ਵਿੱਚ ਕੰਮ ਕਰ ਰਿਹਾ ਜੈ ਰਾਜ ਹੈ। ਇਹ ਦੋਨੋਂ ਵਿਅਕਤੀ ਮੇਰੇ ਕੋਲੋਂ ਨਸ਼ੇ ਦੀ ਆੜ ਵਿੱਚ ਲੱਖਾਂ ਰੁਪਏ ਖਾ ਗਏ ਅਤੇ ਨਸ਼ਾ ਦੇਣ ਲਈ ਮੈਨੂੰ ਬੈਂਕਾਂ 'ਚੋਂ ਲੋਨ ਵੀ ਦਿਵਾਉਂਦੇ ਰਹੇ, ਜਿਸ ਨਾਲ ਮੈਂ ਲੱਖਾਂ ਰੁਪਏ ਦਾ ਕਰਜ਼ਾਈ ਹੋ ਗਿਆ ਅਤੇ ਸਰੀਰਕ ਪੱਖੋਂ ਵੀ ਬੇਕਾਰ ਹੋ ਗਿਆ। ਉਸਨੇ ਕਿਹਾ ਕਿ ਪੁਲਿਸ ਅਕੈਡਮੀ ਵਿੱਚ ਹੋਰ ਵੀ ਕਈ ਵਿਅਕਤੀ ਨਸ਼ੇ ਵਿੱਚ ਲਿਪਤ ਕੀਤੇ ਹੋਣਗੇ। ਇਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਪੰਜਾਬ ਦੇ ਪੁਲਿਸ ਆਲਾ ਅਧਿਕਾਰੀ ਨੇ ਪੁਲਿਸ ਅਕੈਡਮੀ ਵਿੱਚ ਆਣ ਕੇ ਇਸ ਮਾਮਲੇ ਦੀ ਛਾਣਬੀਣ ਕੀਤੀ ਅਤੇ ਇੱਕ ਸੈੱਟ ਬਣਾਈ, ਜਿਸ ਵਿੱਚ ਹੈੱਡ ਕਾਂਸਟੇਬਲ ਸ਼ਕਤੀ ਕੁਮਾਰ ਅਤੇ 4 ਕਲਾਸ ਵਿੱਚ ਕੰਮ ਕਰਦੇ ਜੈਰਾਜ ਨਸ਼ਾ ਤਸਕਰੀ ਵਿੱਚ ਦੋਸ਼ੀ ਪਾਏ ਗਏ, ਜਿਨ੍ਹਾਂ ਨੂੰ ਥਾਣਾ ਪੁਲਿਸ ਫਿਲੌਰ ਦੀ ਨੇ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ ਦੋਨਾਂ ਮੁਲਜ਼ਮਾਂ ਤੇ ਪਰਚਾ ਦਰਜ ਕਰਕੇ ਪੇਸ਼ ਅਦਾਲਤ ਵਿੱਚ ਕੀਤਾ ਗਿਆ ਅਤੇ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਸਰ, ਤੁਸੀਂ ਇੱਕ ਪੁਲਿਸ ਅਕੈਡਮੀ ਵਿੱਚੋਂ ਤੁਸੀਂ ਜਿਹੜੇ ਹੈਗੇ ਆ ਦੋ ਪੁਲਿਸ ਮੁਲਾਜ਼ਮ ਕਾਬੂ ਕੀਤੇ ਹੈਗੇ ਆ, ਜਿਹੜੇ ਨਸ਼ਾ ਦੀ ਤਸਕਰੀ ਕਰਦੇ ਸੀਗੇ। ਉਹ ਮਾਮਲਾ ਕਾਫੀ ਹਾਈਲਾਈਟ ਵੀ ਹੋਇਆ ਹੈਗਾ। ਸਰ, ਕਿਹੜੀ ਕਿਹੜੀ ਧਾਰਾ ਤੁਸੀਂ ਉਹ 'ਤੇ ਪਰਚਾ ਦਰਜ ਕੀਤਾ ਹੈਗਾ? ਤੁਸੀਂ ਉਹ ਕੋਲ ਬਰਾਮਦਗੀ ਕੀਤੀ ਕੁਛ ਕਿ ਨਹੀਂ?
ਇਹ ਜਿਹੜੇ ਦੋ ਜਿਹੜੇ ਹੈਗੇ ਮੁਲਾਜ਼ਮ ਸੀਗੇ ਪੁਲਿਸ ਅਕੈਡਮੀ ਦੇ, ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 95 ਮਿਤੀ 9/5/22 ਅੰਡਰ ਸੈਕਸ਼ਨ 21 ਤੇ 29 NDPS act ਥਾਣਾ ਫਿਲੌਰ ਵਿਖੇ ਜਿਹੜਾ ਦਰਜ ਕੀਤਾ ਗਿਆ। ਇਹਦੇ ਵਿੱਚ ਜਿਹੜੇ ਦੋ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਇਹ ਸੀਗੀ ਜਿਹੜੀ, ਉਹ ਦੋਨੇ ਜਿਹੜੇ ਸ਼ਕਤੀ ਕੁਮਾਰ, ਇਹ ਹੈੱਡ ਕਾਂਸਟੇਬਲ ਆ, ਤੇ ਇੱਕ ਹੈਗਾ ਜੈ ਰਾਮ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਗਿਆ ਹੈ ਜੋ ਜੇਰੇ ਰਿਮਾਂਡ ਨੇ।
ਜੀ। ਤੇ ਸਰ, ਇਹ ਦੋਨੇ ਜਿਹੜਾ ਜੈਰਾ ਸੀਗਾ, ਇਹ ਵੀ ਉੱਥੇ ਪੁਲਿਸ ਮੁਲਾਜ਼ਮ ਸੀਗਾ ਸਰ?
ਇਹ ਪਤਾ ਲੱਗਾ ਇਹ ਕਲਾਸ 4 ਹੈ ਸ਼ਾਇਦ।
ਠੀਕ ਆ ਸਰ, ਕੋਈ ਬਰਾਮਦਗੀ ਹੋਈ ਨਾ ਤਾਂ ਕੋਈ?
ਇਹਨਾਂ ਤੋਂ ਜਿਹੜੀ ਹੈਗੀ ਆ ਹੁਣ ਬਰਾਮਦਗੀ ਕਰਾਉਂਦੇ ਆ।
ਓਕੇ, ਠੀਕ ਆ ਜੀ।
ਇਹਨਾਂ ਦੇ ਨਾਲ ਹੋਰ ਕੌਣ-ਕੌਣ ਬੰਦੇ ਇਨਵੋਲਵ ਨੇ, ਉਹਨਾਂ ਦਾ ਕੋਈ ਇਹਨਾਂ ਨੇ ਦੱਸਿਆ ਅਜੇ ਤੱਕ?
ਇਹਦੇ ਇਸ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਹੜੀ ਜੋ ਵੀ ਇਹਦੇ ਵਿੱਚ ਆਊਗਾ ਉਹ ਤੋਂ ਤੁਹਾਨੂੰ ਬਿਲਕੁਲ ਬਰੀਫ ਕੀਤਾ ਜਾਊਗਾ।
Thank you.